ਐਸੇ।
ਤੇ ਉਹਦਾ ਇੱਧਰ ਲਾਇਆ ਤਾਲਾ ਨੇ ਪਾਇਲਟ ਵਾਲੇ ਪਾਸੇ, ਕੋਈ ਆ ਨਾਲ ਪਾਲਾ ਤੂੰ ਪਾਲਾ ਗਿਆ। ਉੱਡ ਗਿਆ ਹੀ। ਐਂਟਰੀ ਚਾਰਜਸ ਐਕਸਟਰਾ ਲੈਂਦੇ ਆ। ਇੱਥੋਂ ਖੋਲਣਾ, ਇੱਥੋਂ ਖੋਲਣਾ। ਬੱਲੇ। ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ, ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਅਸੀਂ ਜਾ ਰਹੇ ਹਾਂ, ਟਾਈਟਲ ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿੱਥੇ ਜਾ ਰਹੇ ਹਾਂ। ਬਾਕੀ ਅਸੀਂ ਜਾ ਰਹੇ ਹਾਂ ਜਿਹੜਾ ਹਵਾਈ ਅੱਡੇ ਜਾ ਰਹੇ ਹਾਂ, ਜਿਹੜਾ ਅੰਮ੍ਰਿਤਸਰ ਏਅਰਪੋਰਟ ਤੇ ਨਹੀਂ, ਮਤਲਬ ਜਿਹੜਾ ਰੈਸਟੋਰੈਂਟ ਹੈਗਾ ਹਵਾਈ ਅੱਡਾ ਉੱਥੇ। ਤੇ ਅੱਜ ਮੇਰੇ ਨਾਲ ਨਿੱਕਾ ਭਰਾ ਤੇ ਉਹ ਤੋਂ ਵੀ ਨਿੱਕਾ ਭਰਾ, ਦੋਵੇਂ ਭਰਾ ਚੱਲੇ ਆ। ਅੱਜ ਮੈਂ ਕਿਹਾ ਵਿਖਾ ਲਿਆਈਏ, ਤੇ ਬਾਕੀ ਤੁਹਾਨੂੰ ਵੀ ਵਿਖਾਉਂਦੇ ਆ, ਸਾਰਾ ਕੁਝ ਡਿਟੇਲ ਦੱਸਦੇ ਆ ਜੋ ਵੀ ਜਿੱਦਾਂ ਵੀ ਹੋਇਆ। ਤੇ ਜੁੜੇ ਰਹੋ ਵਲੌਗ ਨੂੰ, ਦੇਖਦੇ ਰਹੋ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਤੇ ਬਾਕੀ ਵਿਖਾਉਂਦੇ ਤੁਹਾਨੂੰ ਅੱਗੇ, ਜੁੜੇ ਰਹੋ। ਹੁਣ ਤੇ ਵੈਸੇ ਸਾਰਾ ਰੋਡ ਖਾਲੀ ਆ, ਸ਼ਾਮ ਦੇ ਵੱਜ ਗਏ ਆ, 7 ਵੱਜ ਚੱਲੇ ਆ। ਤੇ ਮੈਂ ਤੇ ਕਿਹਾ ਸੀ, ਮੈਂ ਕਿਹਾ ਸ਼ਾਮ ਨੂੰ ਚੱਲਦੇ ਆ, ਬਹੁਤ ਵਧੀਆ ਮੌਸਮ ਵੀ ਹੋਊਗਾ ਤੇ ਨਾਲੇ ਗਰਮੀ ਵੀ ਘੱਟ ਹੋਊਗੀ ਤੇ ਵਿਊ ਵੀ ਵਧੀਆ ਹੋਊਗਾ। ਤੇ ਇਸ ਟਾਈਮ ਤੇ ਅਸੀਂ ਹੁਣ ਹੈਗੇ ਤਾਰਾਂ ਵਾਲੇ ਪੁਲ ਦੇ ਕੋਲ। ਇਹ ਆ ਗਿਆ ਜੀ ਆਪਣਾ ਮਾਨਾਂ ਵਾਲਾ ਟੋਲ ਪਲਾਜ਼ਾ। ਤੇ ਇੱਥੇ ਤੇ ਆਪਾਂ ਪਰਚੀ ਤੇ ਕਟਾਉਣੀ ਨਹੀਂ ਵੈਸੇ, ਆਪਾਂ ਕਿਹੜਾ ਗੱਡੀ ਲੈ ਕੇ ਆਏ ਆ। ਸਾਈਡ ਤੋਂ ਕੱਢ ਲਿਆ ਆਪਾਂ ਮੋਟਰਸਾਈਕਲ, ਜਨਤਾ ਗੱਡੀ ਵਾਲੀ ਲੱਗੀ ਸਾਈਡ ਤੇ। ਬਸ ਆਪਾਂ ਪਹੁੰਚ ਹੀ ਚੱਲੇ ਆ ਜਿੱਥੇ ਜਹਾਜ਼ ਦੇ ਹਵਾਈ ਅੱਡੇ ਤੇ ਜਾਣਾ, ਆਪਾਂ ਪਹੁੰਚ ਹੀ ਚੱਲੇ ਆ, ਬਸ ਇੱਥੋਂ ਥੋੜ੍ਹਾ ਜਿਹਾ ਦੂਰ ਆ। ਲੋ ਜੀ, ਪਹੁੰਚ ਗਏ ਆਪਾਂ ਇੱਥੇ। ਤੇ ਉਹ ਇੱਥੋਂ ਹਵਾਈ ਅੱਡਾ, ਬਾਕੀ ਉਹਦੇ ਅੰਦਰ ਜਾ ਕੇ ਵਿਖਾਉਂਦੇ ਤੁਹਾਨੂੰ। ਇੱਥੋਂ ਕੱਟ ਮੁੜਦੇ ਅੱਗੇ ਆ ਜਾਂਦੀ ਆ ਅੰਮ੍ਰਿਤਸਰ ਹਵੇਲੀ, ਤੇ ਇੱਥੋਂ ਮੁੜਦੇ ਆ ਆਪਾਂ ਤੇ ਫਿਰ ਵਿਖਾਉਂਦੇ ਤੁਹਾਨੂੰ ਅੱਗੇ ਜਾ ਕੇ। ਇੱਥੇ ਇਹਨਾਂ ਨੇ 15 ਅਗਸਤ ਕਰਕੇ ਸਜਾਵਟ ਵੀ ਕੀਤੀ ਹੋਈ, ਪੂਰੀ ਡੈਕੋਰੇਸ਼ਨ ਕੀਤੀ ਹੋਈ ਆ। ਤੇ ਆਪਾਂ ਬਿਲਕੁਲ ਜਹਾਜ਼ ਦੇ ਥੱਲੇ ਖੜੇ ਆਂ।
ਅੰਦਰ ਲਾਈਟਾਂ
ਨਾਲ ਆਇਆ ਸਾਡੇ ਆ।
ਹੈਲੋ।
ਇੱਕ ਆ। ਬਾਕੀ ਅੰਦਰ ਚੱਲਦੇ ਆਂ, ਦਿਖਾਉਂਦੇ ਤੁਹਾਨੂੰ। ਉਧਰ ਲੱਗੀ LCD, ਇੱਧਰ ਜਹਾਜ਼ ਪੂਰਾ, ਇੱਧਰ ਥੱਲੇ ਸਿਟਿੰਗ ਏਰੀਆ ਵੀ ਹੈਗਾ। ਕਾਕੇ, ਪੁੱਛੀਂ ਇਹਨਾਂ ਨੂੰ ਟਿਕਟ ਟੁਕਟ।
ਤੇ ਹੋਰ ਉੱਪਰ ਜਾਣਾ ਵੀਰ ਜੀ। ਕਿਵੇਂ ਲੱਗ ਰਿਹਾ?
ਬੜਾ ਅੱਛਾ।
ਬੜਾ ਅੱਛਾ।
ਦੂਜੇ ਜਹਾਜ਼ ਦਾ
ਕਿੰਨੇ ਦੀ ਲਈ ਉਹ ਟਿਕਟ ਦਾ?
600 ਰੁਪਈਆ।
600 ਰੁਪਏ ਦੀਆਂ ਤਿੰਨ ਟਿਕਟਾਂ ਆਈਆਂ ਜੀ।
ਮੈਂ ਆਪਣਾ ਹੀ ਨਾਂ ਲਿਖਾ ਤਾ, ਕਹਿੰਦੇ ਆਪਣਾ ਨਾਮ।
ਇਹਨੇ ਆਪਣਾ ਨਾਂ ਲਿਖਾਤਾ ਜੀ, ਜੋ ਕਿ ਮੇਰਾ ਲਿਖਾਉਣਾ ਚਾਹੀਦਾ ਸੀ ਵੈਸੇ ਅਸੂਲਨ ਦੇ ਤੌਰ ਤੇ।
ਵੀ ਬਾਹਰ ਜਦੋਂ ਮੈਂ ਜਾਣਾ ਫਿਰ ਮੇਰਾ ਹੀ ਲਿਖਣਾ।
ਅੱਛਾ ਠੀਕ, ਇੱਧਰ ਹੀ ਹੋਣੀ ਐਂਟਰੀ। ਇਹ ਆ ਇੱਥੋਂ ਦਾ ਮਾਹੌਲ ਚਾਲ। ਇੱਧਰ ਲੱਗੇ ਸ਼ੀਸ਼ੇ ਆ, ਇੱਧਰ ਜਹਾਜ਼ ਤੇ ਆ ਇੱਧਰ। कैसा लग रहा है? ਬਾਕੀ ਸੀਟਿੰਗ ਥੱਲੇ ਵੀ ਹੈਗੀ ਆ। ਕਰ ਗਏ ਐਂਟਰ ਜਹਾਜ਼ 'ਚ। ਓਏ ਹੋਏ।
ਮੈਂ ਲੈਣੀ ਵਿੰਡੋ ਸੀਟ।
ਬਹਿ ਜਾ, ਬਹਿ ਜਾ, ਤੂੰ ਬਹਿ ਜਾ, ਉਹਦੇ ਸੀਟ ਤੇ ਬਹਿਣਾ ਹੁੰਦਾ ਤੂੰ।
ਵਿੰਡੋ ਸੀਟ ਖੋਲ। ਖੋਲਦਾ ਆਦੇ ਬਲਰ ਜੀ ਹੈ ਕੋਈ ਮਕੜੀ। ਐਕਸਪੀਰੀਅੰਸ ਜੱਜ ਬਹਿੰਦਾ।
ਕਾਹਦਾ?
तो गाइस, बाहर का व्यू देखिए और हमारे भाई देखिए। इंटरा दीजिए।
ਕੀ ਖਾਣਾ ਹੈ ਜੀ?
ਪੀਜ਼ਾ ਮੰਗਾ ਲਓ ਇੱਕ।
ਅੱਛਾ, ਕੀ ਕਰਨਾ ਹੈ?
ਖਾਣਾ ਖਾਣਾ।
ਘਰੇ ਨਹੀਂ ਖਾਧਾ ਜਾਂਦਾ?
ਘਰੇ ਸਬਜ਼ੀ ਚੱਜ ਦੀ ਨਹੀਂ ਬਣਦੀ।
ਤੇਰੇ ਪਾਪਾ ਨੂੰ ਹੋਣੀ ਵੀਡੀਓ ਜਾ ਕੇ।
ਨਹੀਂ, ਮੈਂ ਪਲੇਟ ਘਰੇ ਲੈ ਜਾਣੀ।
ਕਿੱਦਾਂ ਕਰਦੇ?
ਜ਼ੂਮ ਥੋੜਾ ਨਾ ਇਹ ਚ, ਜ਼ੂਮ ਨਹੀਂ ਹੋਣਾ।
ਸਿੱਧੂ ਮੂਸੇ ਦਾ ਭਰਾ।
ਇੱਕ ਮੰਗਾਇਆ ਪੀਜ਼ਾ, ਨਾਲ ਮੰਗਾਈ ਕੋਲਡ ਡਰਿੰਕ, ਤੇ ਇਹ ਕਹਿੰਦਾ ਮੈਂ ਕੁਝ ਖਾਣਾ ਨਹੀਂ।
ਤੂੰ ਤਾਂ ਨਹੀਂ ਖਾਣਾ? ਤੂੰ ਤਾਂ ਉੱਤੇ ਕਹਿੰਦਾ।
ਖਾਣਾ ਨਹੀਂ ਨਾ?
ਖਾਣਾ।
ਕਿਉਂ ਖਾਣਾ ਤੂੰ ਖਾਣਾ?
ਟਾਈਟਲ ਤੇ ਨਾ ਰੱਖਿਓ।
ਕੀ?
ਆਸ਼ਨ ਨੇ ਕੁਛ ਖਾਣਾ ਨਹੀਂ, ਮੈਂ ਖਾਣਾ। ਤੁਸੀਂ ਸਬਸਕ੍ਰਾਈਬ ਕਰੋਗੇ ਤੁਹਾਨੂੰ ਵੀ ਆ ਮਿਲੂਗਾ। ਖਲੋ। अभी ऐसा सीन हुआ, पिज्जा खा रहा था ऐसे।
ਕੈਸੇ
अपने मुंह करके खा के दिखाओ ये वाला
ਕੈਸੇ ਕੈਸੇ ਹਿੰਦੀ ਬੋਲਣ ਦੇ ਆਪਿਆਂ ਨੂੰ। ਕੀ ਖਾਣਾ ਹੋਰ?
पिज्जा,
ਪਾਸਤਾ ਮੰਗਾ ਲਈਏ।
ਵੇਖ ਲਾ ਉਹ 'ਚ।
बर्गर, BUGR।
ਤੇ ਪੀਜ਼ਾ ਵਗੈਰਾ ਉੱਥੋਂ ਖਾ ਲਿਆ ਸੀਗਾ ਤੇ ਕਿਹੋ ਜਿਹਾ ਲੱਗਾ?
ਬਸ ਜਹਾਜ਼ ਉੱਡਿਆ ਨਹੀਂ, ਬਾਕੀ ਤਾਂ ਬਹੁਤ ਵਧੀਆ ਸੀ।
ਤੇ ਬਾਕੀ ਹੁਣ ਇੱਧਰ ਜਿਹੜਾ ਪਾਇਲਟ ਦਾ ਰੂਮ ਹੈ, ਉੱਧਰ ਚੱਲਦੇ ਆ। ਓਏ ਹੋਏ ਹੋਏ,
अब कौन रिकॉर्ड करेगा? तो गाइस हम जा रहे हैं बर्तनों को छेड़ने।
ਓਏ ਚੁੱਪ। ਤੇ ਆ ਵੀਰ ਵੀ ਆਇਆ ਨਾਲ, ਤੇ ਨਾਲ ਆਇਆ ਸੀ ਆ ਛੋਟਾ ਵੀਰ। ਬਾਕੀ ਇੱਧਰ ਆ ਬਾਹਰ ਜਾਂਦਾ ਤੇ ਉਧਰ ਐਮਰਜੈਂਸੀ ਐਗਜ਼ਿਟ ਵਾਸਤੇ ਤੁਸੀਂ ਇੱਧਰ ਜਾ ਸਕਦੇ ਹੋ।
ਐਮਰਜੈਂਸੀ ਛਾਲ ਮਾਰਨੀ ਹੋਵੇ ਤੇ
ਇੱਧਰ ਪਲੇਟਾਂ ਪਲੂਟਾਂ ਪਈਆਂ ਸਾਰੀਆਂ ਤੇ ਇੱਥੇ ਆਪਾਂ ਖੜੇ ਤੇ ਉਹਦਾ ਇੱਧਰ ਲਾਇਆ ਤਾਲਾ ਨੇ ਪਾਇਲਟ ਵਾਲੇ ਪਾਸੇ ਕੋਈ ਆ।
खेल दी हेलो दी स्लाइड
ਤੇ ਇੱਥੇ ਗਾਣੇ ਤੁਹਾਨੂੰ ਲੱਗੇ ਮਿਲਣਗੇ। ਬਾਕੀ ਇਸ ਤਰ੍ਹਾਂ ਸੀਟਿੰਗ ਵਾਸਤੇ ਹੈਗਾ ਚਾਰ ਜਣਿਆਂ ਲਈ। ਤੇ ਭਾਊ ਨੇ ਹੁਣ ਖੋਲਣ ਲੱਗਾ, ਆ ਜਾ ਓਏ।
ਪਾਇਲਟ ਛੁੱਟੀ ਤੇ
ਪਾਇਲਟ ਤਾਂ ਨਹੀਂ ਛੁੱਟੀ ਦੇ, ਆਪਾਂ ਛੁੱਟੀ ਦੇ ਆ।
ਹਾਂ ਬਾਤ।
ਇੱਥੇ
ਅੱਛਾ,
ਐਦਾਂ ਵਾ, ਆ ਇੱਦਾਂ ਵਾ।
हैंडल गायब हो गया।
ਹੈਂਡਲ ਨਾਲ ਲੈਣ ਤੂੰ ਡਾ ਕੇ ਨਾ ਲੈ ਜੀ।
तुम्हारा रेस का था
ਭਾਈ ਯਾਰ ਹੈ ਨਹੀਂ ਇੱਥੇ। ਆ ਪੈਂਡਲ ਕਾਹਦੇ ਵਾਸਤੇ ਆ?
ਇਹ ਸਾਈਕਲ ਚਲਾਉਣ ਵਾਸਤੇ
पता है
ਬਾਕੀ ਆ ਸਾਰੇ ਓਏ ਨਾ। ਬਾਕੀ ਗੇਅਰ ਗੂਰ ਪਏ ਆ, ਗੇਅਰ ਗੂਰ ਚੈੱਕ ਕਰ ਸਕਦੇ ਤੁਸੀਂ।
ਨਾ ਕਰ, ਅੱਗੇ ਚੱਲ ਜਾਣਾ ਹੀ।
नकली जी
ਕਿੱਥੇ ਜਾਣਾ ਵਾ? ਘਰ ਜਾਣਾ ਵਾ? ਚੱਲੀਏ?
मैं चलाऊंगा, मैं पाऊंगा।
ਚੱਲ ਪਾਲਾ ਤੂੰ ਪਾਲਾ ਗੇਅਰ। ਉੱਡ ਗਿਆ ਹੀ।
ਲੈ
ਬਾਕੀ
खाली इधर उधर करना हैंडल हैगा।
ਆ ਇੱਥੋਂ ਬਾਹਰ ਦਾ ਵਿਊ ਥੋੜਾ ਜਿਹਾ, ਰਾਤ ਹੋ ਗਈ ਹੁਣ ਤਾਂ ਕਰਕੇ ਦਿਸਣ ਨਹੀਂ ਦਿਆ ਕੁਛ। ਬਾਕੀ ਸਵਿਚ ਵਗੈਰਾ ਪ੍ਰੋਪਰ ਉਦਾਂ ਹੀ। ਛੋਟੇ ਵੀਰ, ਕੈਸਾ ਲੱਗ ਰਹਾ ਹੈ?
ਵਧੀਆ ਵਧੀਆ।
बहुत नहीं अच्छा।
ਤੇ ਆ ਵੀਰ ਪਾਇਲਟ ਵਾਲੀ ਸੀਟ ਤੇ ਬਹਿ ਗਿਆ ਵਾ।
ਅਹੀਂ ਉੱਥੇ ਫ੍ਰੀ ਦੀ ਸੰਫਾਈ ਖਾ ਲਈ।
ਅੱਛਾ, ਤੇ ਫ੍ਰੀ ਦੀ ਹੁੰਦੀ ਆ ਉਹ
ਹਾਂ,
ਕੀ?
ਜੇ ਬਾਬਾ
ਕਿੱਥੇ ਭਰਾਵਾ?
ਕੱਲੇ ਲਾਈਟਾਂ ਹੀ ਜਗਣ ਡਈਆਂ ਵਾ।
ਤੇ ਵੈਸੇ ਐਕਸਪੀਰੀਅੰਸ ਤੇ ਵਧੀਆ ਸੀ। ਓਏ ਹੋਏ ਹੋਏ ਹੋਏ। ਬਾਕੀ ਗੇਟ ਛੋਟਾ ਯਾਰ ਇਹਦਾ।
ਆ ਗੇਟ ਬੰਦ ਹੋਗਾ,
ਇਹ ਭਰਾਵਾ, ਇਹ ਉਹਨਾਂ ਨੇ ਬਹਿਣ ਵਾਸਤੇ ਬਣਾਇਆ ਵਾ।
ਖੋਲ।
ਵਾਸਤੇ,
ਕਿਹਦੇ ਬਹਿਣ ਵਾਸਤੇ? ਹੈਂ?
ਮੇਰੇ ਬਹਿਣ ਵਾਸਤੇ, ਹੋਰ ਕਿਹਦੇ ਬਹਿਣ ਵਾਸਤੇ?
ਤੇ ਬਹੁਤ ਵਧੀਆ ਲੱਗਾ ਸਾਨੂੰ ਇੱਥੇ ਆ ਕੇ, ਤੇ ਤੁਸੀਂ ਵੀ ਆਓ। ਤੇ ਇਹਦੇ ਪਰ ਐਂਟਰੀ ਚਾਰਜਸ ਐਕਸਟਰਾ ਲੈਂਦੇ ਆ। ਤੇ ਆਹ ਗੇਟ ਭਾਈ ਹੁਣ ਕਿੱਥੋਂ ਖੋਲਣਾ? ਇੱਥੋਂ ਖੋਲਣਾ। ਬੱਲੇ ਤੇਰੇ।
ਚਲੀਏ ਹੁਣ। Thank you ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਆਪਕਾ। ਓਏ ਹੋਏ ਹੋਏ, ਨਜ਼ਾਰਾ ਆ ਗਿਆ ਵਾ।
ਇੰਜਨ ਵਿਖਾਓ, ਨਕਲੀ ਨਕਲੀ ਜੀ ਇੰਜਨ।
ਬਾਕੀ ਆ ਇਧਰੋਂ ਜਹਾਜ਼ ਦਾ ਵਿਊ, ਏਅਰ ਇੰਡੀਆ।
ਲੱਤ ਕਾ ਭਰਿਆ ਨਹੀਂ
ਉਹ ਨਾ ਪਰ ਲਾਈ ਜਾਂਦਾ, ਤੂੰ ਡਿੱਗ ਪੈਣਾ ਵਾ। ਆਸ਼ੂ ਨਾ ਕਰ, ਉਹਨਾਂ ਨੇ ਆ ਜਾਣਾ। ਚੱਲ ਇਹ ਪੰਗੇ ਲੈਂਦਾ ਰਹਿੰਦਾ ਵਾ।
ਤੁਹਾਡੇ ਰਹਿਣ ਜੋਗੀ ਆਈ ਨਹੀਂ ਹੈਗਾ।
ਅਸੀਂ ਹੋਏ ਅੰਦਰੋਂ ਤੇ ਅਸੀਂ ਕਰਾਇਆ ਸੀਗਾ ਪੀਜ਼ਾ ਤੇ ਮਤਲਬ ਕੋਈ ਨਾਰਮਲ ਸੌਫਟ ਡਰਿੰਕ ਕਰਾਈ ਸੀਗੀ ਤੇ ਵਧੀਆ ਸੀਗਾ, ਸਵਾਦ ਵਧੀਆ ਸੀਗਾ ਤੇ ਵਧੀਆ ਲੱਗਾ ਸਾਨੂੰ। ਬਸ ਇਹ ਆ ਕਿ ਮਹਿੰਗਾ ਥੋੜ੍ਹਾ ਜਿਹਾ ਬਾਜ਼ਾਰ ਨਾਲੋਂ। ਜਹਾਜ਼ ਦੇ ਵਿੱਚ ਬਿਠਾਏ ਖਵਾਉਣਾ ਹੁਣ ਮਹਿੰਗਾ ਤੇ ਹੋਊਗਾ ਹੀ, ਤੁਹਾਨੂੰ ਓਬਵੀਅਸਲੀ ਪਤਾ ਹੀ ਆ। ਤੇ ਬਾਕੀ ਹੁਣ ਚੱਲੇ ਆਪਾਂ ਥੱਲੇ। ਚੱਲ ਯਾਰ, ਆ ਨਹੀਂ ਹਟਦਾ ਇਹ। ਬਾਕੀ ਇੱਧਰ ਵੀ ਸੀਟਿੰਗ ਹੈਗੀ ਆ ਸਾਈਡ ਤੇ, ਥੱਲੇ ਵੀ ਵੇਟਿੰਗ ਏਰੀਆ ਪੂਰਾ ਬਣਾਇਆ ਹੋਇਆ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਫ੍ਰੀ ਦੀ ਲੰਚ ਮੈਂ ਬਗਾਰੇ ਨਹੀਂ।
ਮੱਛੀਆਂ। ਬਾਕੀ ਜਹਾਜ਼ ਜਿਹੜਾ ਥੱਲੋਂ ਇੱਦਾਂ ਦੇਖਦਾ ਜੇ, ਇੱਦਾਂ ਚੱਲਣਾ ਸਿੱਧੂ ਮੂਸੇ ਵਾਲਾ।
ਮੈਂ ਵੀ ਕਹੂੰਗਾ ਮੈਂ
ਬਾਕੀ ਇੱਧਰ ਆ ਬੱਚਿਆਂ ਲਈ ਝੂਟੇ ਵੀ ਲੱਗੇ ਹੋਏ ਜੇ।
ਉਹ ਜੰਪਿੰਗ ਇਹ ਤਾਂ ਮੈਂ ਬੈਕ ਫਲਿੱਪ ਮਾਰਨੀ ਭਾਜੀ।
ਮਰੋਨਾ ਤੈਨੂੰ ਮੈਂ ਬਲੈਕ ਸਲਿੱਪ ਆ, ਟਾਇਰ ਚੈੱਕ ਕਰੋ, ਇਹਦੇ ਤੋੜਨਾ ਪੈਂਚਰ ਨਾ ਕਰਦੀ ਆ। ਇੱਧਰੋਂ ਖੋਲਿਆ ਕਿਉਂ ਹੋਇਆ ਇਹਨਾਂ ਨੇ? ਇੱਥੇ ਬਾਹਰ ਵੀ ਉਸ ਤਰ੍ਹਾਂ ਖਾਣ ਪੀਣ ਨੂੰ ਵੀ ਹੈਗਾ ਵਾ। ਤੇ ਗਾਇਸ ਤੁਸੀਂ ਦੇਖ ਹੀ ਲਿਆ ਕਿ ਕਿੱਦਾਂ ਦਾ ਮਾਹੌਲ ਚਾਲ ਸੀ, ਇਹ ਤੁਹਾਨੂੰ ਦਿਖਾਇਆ ਅੱਜ ਹਵਾਈ ਅੱਡੇ ਦਾ ਸਿਸਟਮ ਤੇ ਰੈਸਟੋਰੈਂਟ ਤੇ ਆ ਵੀਰ ਹੀ ਨਾਲ। ਵੀਰ ਕਿਹੋ ਜਿਹਾ ਲੱਗਾ?
ਬਹੁਤ ਵਧੀਆ ਲੱਗਾ।
ਹਾਂ, ਅੱਗੇ ਆਉਣਾ ਚਾਹੇਗਾ ਤੂੰ?
ਅੱਗੇ ਜ਼ਰੂਰ ਆਵਾਂਗਾ।
ਹਾਂ, ਕਿਉਂ?
ਕੀ?
ਚੱਲ ਓਏ ਆਇਆ ਤੂੰ ਵੀ ਹੁਣ ਚੱਲ। ਤੇ ਗਾਇਸ ਤੁਸੀਂ ਦੇਖਿਆ ਹੀ ਹੋਣਾ ਕਿ ਕਿੱਦਾਂ ਮਤਲਬ ਹਵਾਈ ਅੱਡਾ ਵੇਖ ਕੇ ਆਏ ਅਸੀਂ ਤੇ ਬਹੁਤ ਵਧੀਆ ਲੱਗਾ।
ਹਵਾਈ ਅੱਡਾ ਵਿੱਚ।
ਤੇ ਬਾਕੀ ਹੁਣ ਚੱਲੇ ਆਂ ਜੀ ਵਾਪਸੀ ਤੇ ਜੇ ਤੁਸੀਂ ਵੀ ਆਉਣਾ ਚਾਹੋ ਤੇ 200 ਰੁਪਏ ਟਿਕਟ ਹੈਗੀ ਆ ਤੇ ਉਹ ਤੁਹਾਡੇ ਫੂਡ ਦੇ ਵਿੱਚ ਇਨਕਲੂਡ ਹੋ ਜਾਂਦੀ ਆ।
ਘਰੇ। ਜਿੱਥੇ ਤੁਸੀਂ ਬੱਚਿਆਂ ਨੂੰ ਛੇੜਛਾੜ ਕਰ ਸਕਦੇ ਹੋ।
ਤੇ 100 ਰੁਪਏ ਐਕਸਟਰਾ ਲੱਗਦਾ ਜੇ ਤੁਸੀਂ ਪਾਇਲਟ ਵਾਲੀ ਸੀਟ ਤੇ ਜਾਣਾ ਵਾ। ਤੇ ਤੇ ਉਹਦੇ ਵਿੱਚ ਮਤਲਬ ਉਸ ਤਰ੍ਹਾਂ ਹੀ ਆ, ਮਤਲਬ ਸਿਟਿੰਗ ਦੇ ਲਈ ਆ, ਉਸ ਤਰ੍ਹਾਂ ਵਧੀਆ ਵਾ ਸਿਸਟਮ, ਬੱਚਿਆਂ ਦੇ ਨਾਲ ਲਾ ਸਕਦੇ ਤੁਸੀਂ, ਬਹੁਤ ਵਧੀਆ ਇੰਜੋਇਮੈਂਟ ਵਾਲਾ, ਨਾਲੇ ਝੂਟੇ ਵਗੈਰਾ ਵੀ ਲੱਗੇ ਹੋਏ ਆ।
ਉਹ ਵੀ ਬਿਲਕੁਲ ਫੇਕ।
ਤੇ ਇਸ ਵਲੋਗ ਨੂੰ ਕਰਦੇ ਇੱਥੇ ਖਤਮ ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤੇ ਉਦੋਂ ਲਈ ਚੈਨਲ ਨੂੰ ਕਰ ਲਿਓ subscribe. Take care, bye bye.
Share. ਤੋ ਗਾਇਸ, ਅਸੀਂ ਗੋਲਡਨ ਗੇਟ ਦੇ ਉੱਤੇ ਪਹੁੰਚ ਗਏ ਆ ਤੇ ਟ੍ਰੈਫਿਕ ਬੜਾ ਹੁੰਦਾ ਏ।